ਅੱਛਾ, ਇਹ ਦੱਸ, ਬੋਲੀ ਕਿਹੜੀ ਪਾਵੇਂਗੀ ਉੱਥੇ?
ਕਦੀ ਹੂੰ ਕਰਕੇ, ਕਦੀ ਹਾਂ ਕਰਕੇ, ਗੇੜਾ ਦੇ ਦੇ ਨਰਾਲੇ ਮੇਰੀ ਬਾਂਹ ਫੜ ਕੇ, ਗੇੜਾ ਦੇ ਦੇ ਨਰਾਲੇ ਮੇਰੀ ਬਾਂਹ ਫੜ ਕੇ।
ਕਹਿੰਦਾ ਸੰਗੀਤ ਆ, ਕਹਿੰਦਾ ਸੰਗੀਤ ਆ ਭਾਈ ਤੇਰੀ ਬਾਤ।
ਆ ਲੱਕੜ ਕਿਉਂ ਚੱਕੀ ਜਾਨਾ? ਇਹ ਤਾਂ ਗਿੱਲੀਆਂ, ਮੈਂ ਸੁੱਕਣੀਆਂ ਪਾਈਆਂ ਸੀ ਧੁੱਪੇ।
ਕੋਈ ਬੋਲ ਨਹੀਂ ਤੂੰ,
ਗਿੱਲੀ ਕੰਮ ਕਰਦੀ ਨਾ, ਸੁੱਕੀ ਨਹੀਂ ਕੰਮ ਕਰਦੀ ਹੁੰਦੀ
ਕੋਈ ਬੋਲ ਨਹੀਂ ਤੂੰ।
ਛੱਡ ਦੇ ਬੱਬੂ ਦੇ ਪਾਪੇ, ਜਾਲਣ ਦੇ ਸਾਨੂੰ, ਸਾਡੀ ਮਿਹਨਤ ਹੀ ਆ।
ਹੈ। ਮੈਂ ਤਾਂ ਨਾਲੇ ਹੋਰ ਆ,
ਜਾਲਣ ਦੇ, ਜਾਲਣ ਦੇ ਪਾਪੀਆ,
ਮੇਰੇ ਸਾਲ ਦੀ ਘਰ ਦਾ ਕੰਮ ਕਾਰ ਛੱਡ ਕੇ ਉੱਥੇ ਮਲੰਗ ਦੇ ਡੇਰੇ ਜਾਊ ਰੋਟੀਆਂ ਲਾਉਣ।
ਕਿਉਂ ਸਾਡੇ ਬੇਰੀ ਬਣ ਗਿਆ ਤੂੰ? ਆ ਤੇਰੀ ਰੂਹ ਤਰ ਜਾਊਂਗੀ ਪਾਪੀਆ, ਤੇਰੀ ਰੂਹ ਤਰ ਜਾਊਂਗੀ, ਸਾਨੂੰ ਜਾਲਣ ਦੇ।
ਤੂੰ ਲੰਘ ਜਾ ਓਏ, ਇਹ ਤਾਂ ਮੈਂ ਸਪਰੇਅ ਸਿੱਟੂ ਹੱਕ ਤੇ ਅੱਜ।
ਨਾ ਮੈਂ ਤਾਂ ਮੈਂ ਅੱਜ ਹੱਥ ਚੱਕ ਲਿਆ, ਖਬਰਦਾਰ, ਤੇਰਾ ਕੀ ਹੱਕ ਮੈਂ ਹੱਥ ਕਰਾਂ?
ਤੇਰਾ ਕੀ ਮਤਲਬ ਸਾਡੇ ਘਰੇ ਆਉਣ ਦਾ?
ਨਹੀਂ, ਤੈਨੂੰ ਮੈਂ ਤਾਂ ਕਹਿ ਮੈਂ ਮੈਂ ਮੇਰੀ ਭੈਣ ਕੋਲ ਆਵਾਂ, ਭੈਣ ਦਾ ਰਿਸ਼ਤਾ ਨੂੰ ਪਤਾ ਕੀ ਹੁੰਦਾ?
ਤੇਰਾ ਸਾਡੇ ਘਰੇ ਆਉਣ ਦਾ ਮਤਲਬ ਕੀ ਹੈ?
ਨਛੱਤਰ ਨੂੰ ਕੁਛ ਕਹਿ ਨਾ ਦੇਈਂ। ਹਾਂ, ਅੱਗੇ ਬੱਗਰ ਨੂੰ ਕੁੱਟ ਕੇ ਬਚ ਜਾਂਦਾ ਸੀ।
ਖਬਰਦਾਰ, ਮੈਂ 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 ਪੰਚਾਇਤ ਸੱਦੂ
ਹਾਂ,
ਮੈਂ ਭੈਣ ਦੀ ਤੇਰੀ ਦੀ ਮਾਰਾਂ ਤੇਰੀ
ਤੈਨੂੰ ਮੈਂ।
ਆ ਤੂੰ ਮਾਰੀ ਨਾ, ਮਾਰੀ ਨਾ
ਦੇ ਡਾਂਟ ਜਾਨਾ ਬਣਾ ਕੇ ਇੱਥੋਂ। ਇਹ ਤਾਂ ਮੈਂ ਸਿੱਟੂ ਸਪਰੇਅ ਪਾ ਹਲਕ ਚ ਦੇ ਮੈਂ।
ਨਛੱਤਰਾ, ਭੱਗ ਜਾ ਨਛੱਤਰਾ, ਇਹਨੇ ਪਾਪੀ ਰੂਹ ਨੇ ਤੈਨੂੰ ਮਾਰ ਦੇਣਾ। ਤੈਨੂੰ ਨਰਕ 'ਚ ਵੀ ਢੋਈ ਨਹੀਂ ਮਿਲਣੀ ਭੂਰਿਆ, ਤੈਨੂੰ ਨਰਕ 'ਚ ਵੀ ਢੋਈ ਨਹੀਂ ਮਿਲਣੀ।
ਨਹੀਂ, ਐ ਦੱਸ, ਤੈਨੂੰ ਨਰਕ ਢੋਈ ਮਿਲ ਜੂਗੀ?
ਹਾਂ,
ਤੂੰ ਘਰ ਬਾਰ ਛੱਡ ਕੇ ਹੈ ਤੂੰ ਮੇਰੇ ਸਾਲੇ ਦੀ ਗੋਦੀਆਂ 'ਚ ਜਾ ਜਾ ਬਹਿਣੀ ਮਲੰਗ ਦੀਆਂ 'ਚ ਹੈ।
ਮੈਨੂੰ ਤਾਂ।